ਇੱਕ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਹੁਣ ਤੁਹਾਨੂੰ ਦੱਸ ਦਈਏ ਕਿ ਮੀਂਹ ਨੇ ਵੱਡੇ ਪੱਧਰ ਦੀ ਤਬਾਹੀ ਮਚਾਈ ਹੋਈ ਹੈ। ਤਾਂ ਇਸ ਤਬਾਹੀ ਦੇ ਮਚਣ ਤੋਂ ਬਾਅਦ ਹੁਣ ਜ਼ਮੀਨ ਖਿਸਕੀ ਤੇ ਜ਼ਮੀਨ ਖਿਸਕਣ ਦੇ ਕਰਕੇ ਕਈ ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ, ਕਈ ਲੋਕ ਲਾਪਤਾ ਹੋਏ ਤੇ ਕਈ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਗਏ ਨੇ। ਜਾਪਾਨ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਨੇ ਉੱਥੇ ਖੌਫਨਾਕ ਮਾਹੌਲ ਬਣਾਇਆ ਹੋਇਆ ਹੈ ਤੇ ਲੋਕ ਜਿਹੜੇ ਸੀਗੇ ਉਹ ਟੂਰਿਸਟ ਪਲੇਸਾਂ ਤੇ ਜਾਂ ਘੁੰਮਣ ਆਉਂਦੇ ਸੀ ਤਾਂ ਉਹ ਵੀ ਲੋਕ ਪ੍ਰਭਾਵਿਤ ਹੋਏ ਨੇ। ਤੇ ਦੱਸ ਦਈਏ ਕਿ ਇੱਕ ਟਾਪੂ ਤੇ ਭਾਰੀ ਬਾਰਿਸ਼ ਨੇ ਤਬਾਹੀ ਮਚਾ ਦਿੱਤੀ, ਜ਼ਮੀਨ ਖਿਸਕਣ ਕਰਕੇ ਉੱਥੇ ਤਣਾਅਪੂਰਨ ਸਥਿਤੀ ਪੈਦਾ ਹੋਈ ਹੈ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦੱਸਦੇ ਹਾਂ ਕਿ ਆਖਰ ਕਿਸ ਤਰੀਕੇ ਦੇ ਉੱਥੇ ਹਾਲਾਤ ਬਣੇ ਨੇ, ਕੀ ਕੁਝ ਸਥਿਤੀ ਬਣੀ ਹੋਈ ਹੈ, ਜਿੱਥੇ ਕਿ ਹੁਣ ਪਿਛਲੇ ਹਫ਼ਤਿਆਂ ਤੋਂ ਜਾਪਾਨ ਦੇ ਦੱਖਣੀ ਮੁੱਖ ਟਾਪੂ ਵਿੱਚ ਭਾਰੀ ਮੀਂਹ ਪੈ ਰਿਹਾ। ਭਾਰੀ ਬਾਰਿਸ਼ ਕਰਕੇ ਹੜ੍ਹ ਅਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰੀਆਂ ਔਰ ਬਾਰਿਸ਼ ਦੇ ਬੋਨ ਬੋਧੀ ਛੁੱਟੀਆਂ ਵਾਲੇ ਹਫ਼ਤੇ ਦੌਰਾਨ ਯਾਤਰਾ ਨੂੰ ਵੀ ਪ੍ਰਭਾਵਿਤ ਕੀਤਾ। ਪਿਛਲੇ ਹਫ਼ਤੇ ਸ਼ੁਰੂ ਹੋਈ ਬਾਰਿਸ਼ ਤੋਂ ਬਾਅਦ ਦੱਸ ਦਈਏ ਕਿ ਹੁਣ ਇੱਕ ਵਿਅਕਤੀ ਲਾਪਤਾ ਹੈ ਤੇ ਚਾਰ ਲੋਕ ਜ਼ਖਮੀ ਹੋਏ ਨੇ। ਖੇਤਰ ਵਿੱਚ ਘੱਟ ਦਬਾਅ ਪ੍ਰਣਾਲੀ ਕਰਕੇ ਉੱਤਰੀ ਹਿੱਸਿਆਂ ਵਿੱਚ ਭਾਰੀ ਬਾਰਿਸ਼ ਹੋਈ ਹੈ। ਜਾਪਾਨ ਮੌਸਮ ਵਿਗਿਆਨੀ ਏਜੰਸੀਆਂ ਨੇ ਦੱਸਿਆ ਕਿ ਹੁਣ ਉੱਚ ਪੱਧਰੀ ਚੇਤਾਵਨੀ ਵੀ ਦਿੱਤੀ ਹੈ ਤੇ ਅੱਗ ਅਤੇ ਆਫਤ ਪ੍ਰਬੰਧਨ ਏਜੰਸੀਆਂ ਨੇ ਵੀ ਜੋ ਹੈ ਛੇ ਹੋਰ ਸੂਬਿਆਂ ਵਿੱਚ ਹਜ਼ਾਰਾਂ ਲੋਕਾਂ ਨੂੰ ਕੱਢਣ ਦੀ ਸਲਾਹ ਦਿੱਤੀ ਹੈ। ਬਚਾਅ ਕਰ ਕਰਮਚਾਰੀ ਖੇਤਰ ਵਿੱਚ ਕਈ ਲੋਕਾਂ ਦੀ ਭਾਲ ਕਰ ਰਹੇ ਨੇ ਔਰ ਜ਼ਮੀਨ ਖਿਸਕਣ ਕਰਕੇ ਤਿੰਨ ਲੋਕਾਂ ਦਾ ਇੱਕ ਪਰਿਵਾਰ ਜਿਹੜਾ ਫਸ ਗਿਆ ਔਰ ਪਰਿਵਾਰ ਦੇ ਦੋ ਮੈਂਬਰਾਂ ਨੂੰ ਜ਼ਿੰਦਾ ਬਚਾ ਲਿਆ, ਜਦਕਿ ਤੀਜੇ ਅਜੇ ਵੀ ਲਾਪਤਾ ਹੈ। ਸੂਬੇ ਦੇ ਹੋਰ ਹਿੱਸਿਆਂ ਵਿੱਚ ਵੀ ਕਈ ਲੋਕ ਲਾਪਤਾ ਨੇ। ਤੁਹਾਨੂੰ ਦੱਸ ਦਈਏ ਕੁਮਾਮੋਟੋ ਅਤੇ ਨੇੜੇ ਹੋਰ ਜਿਹੜੇ ਨਦੀਆਂ ਦੇ ਵਹਿਣ ਕਰਕੇ ਕਈ ਹੋਰ ਲੋਕ ਲਾਪਤਾ ਦੱਸੇ ਗਏ ਨੇ। ਟੈਲੀਵਿਜ਼ਨਾਂ ਦੇ ਉੱਤੇ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਝੱਖੜ ਕਰਕੇ ਦਰਖਤ ਡਿੱਗ ਗਏ, ਪਾਣੀ ਵਿੱਚ ਤੈਰਦੇ ਲੋਕ, ਗੋਡੇ ਗੋਡੇ ਪਾਣੀ ਲੰਘਦੇ ਦਿਖਾਈ ਦੇ ਰਹੇ ਨੇ। ਉੱਥੇ ਆਫਤ ਭਰਿਆ ਮਾਹੌਲ ਬਣਿਆ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਕਾਗੋਸ਼ੀਮਾ ਨੂੰ ਹਕਾਕਤਾ ਨਾਲ ਜੋੜਨ ਵਾਲੀਆਂ ਬੁਲੇਟਿਨ ਟ੍ਰੇਨਾਂ ਸੇਵਾਵਾਂ ਤੇ ਸਥਾਨਕ ਰੇਲਵੇ ਸੇਵਾਵਾਂ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਈਆਂ, ਉਹ ਮੁਤਲ ਜਿਹੜੀਆਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਭਗ ਛੇ ਹਜ਼ਾਰ ਲੋਕਾਂ ਦੀ ਘਰਾਂ ਦੀ ਬਿਜਲੀ ਸਪਲਾਈ ਜਿਹੜੀ ਆ ਉਹ ਵੀ ਠੱਪ ਦੱਸੀ ਗਈ ਹੈ। ਯਾਨੀ ਕਿ ਹੁਣ ਇਹ ਜਿਹੜੀ ਬਿਜਲੀ ਸਪਲਾਈ ਠੱਪ ਹੋਈ ਹੈ ਤੇ ਉਸ ਦੇ ਕਰਕੇ ਵੀ ਵੱਡੇ ਪੱਧਰ ਦੀ ਜਿਹੜੀ ਆਫਤ ਭਰੀ ਜਿਹੜੀ ਸਥਿਤੀ ਆ ਉਹ ਪੈਦਾ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਾਪਾਨ ਦੇ ਇੱਕ ਟਾਪੂ ਦੇ ਵਿੱਚ ਹਾਲਾਤ ਕਾਫੀ ਜ਼ਿਆਦਾ ਬੱਤਰ ਹੋਏ, ਲਗਾਤਾਰ ਬਾਰਿਸ਼ ਨੇ ਉੱਥੇ ਸਥਿਤੀ ਜਿਹੜੀ ਆ ਬੇਕਾਬੂ ਕਰ ਦਿੱਤੀ ਹੈ। ਜ਼ਮੀਨ ਖਿਸਕਣ ਕਰਕੇ ਨਦੀਆਂ 'ਚ ਪਾਣੀ ਵਧਣ ਕਰਕੇ ਸੜਕਾਂ ਤੇ ਪਾਣੀ ਆਇਆ ਤੇ ਜਿਹੜੀਆਂ ਟ੍ਰੇਨ ਸੇਵਾਵਾਂ ਸੀ ਉਹ ਮੁਅੱਤਲ ਕਰ ਦਿੱਤੀਆਂ ਤੇ ਲੋਕ ਸੜਕਾਂ ਦੇ ਵਿੱਚ ਪਾਣੀ ਵਿੱਚ ਤੈਰਦੇ ਨਜ਼ਰ ਆਏ। ਗੋਡੇ ਗੋਡੇ ਪਾਣੀ ਹੈ ਤਾਂ ਬਹੁਤ ਲੋਕ ਲਾਪਤਾ ਹੋਏ, ਕਈ ਜ਼ਖਮੀ ਨੇ ਤੇ ਉਹਨਾਂ ਦੇ ਇਲਾਜ ਚੱਲ ਰਹੇ ਨੇ ਤੇ ਕਈ ਘਰ ਹਾਲੇ ਵੀ ਲਾਪਤਾ ਤੇ ਕਈ ਘਰਾਂ ਨੂੰ ਹਾਲੇ ਖਾਲੀ ਕਰਵਾਇਆ ਜਾ ਰਿਹਾ, ਕਈ ਲੋਕ ਲਾਪਤਾ ਨੇ। ਛੇ ਹਜ਼ਾਰ ਘਰਾਂ ਦੀ ਬਿਜਲੀ ਸਪਲਾਈ ਠੱਪ ਹੋ ਗਈ ਹੈ। ਜਾਪਾਨ ਦੇ ਵਿੱਚ ਲਗਾਤਾਰ ਬਾਰਿਸ਼ ਨੇ ਆਤੰਕ ਮਚਾਇਆ ਹੋਇਆ। ਤਾਂ ਉਹ ਫਿਲਹਾਲ ਬਚਾਅ ਕਾਰਜਾਂ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਬਚਾਅ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਸੁਰੱਖਿਅਤ ਜਿਹੜਾ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਉੱਥੇ ਚੇਤਾਵਨੀ ਦਿੱਤੀ, ਅਲਰਟ ਜਾਰੀ ਕੀਤਾ ਹੈ ਕਿ ਲੋਕ ਸਾਵਧਾਨ ਤੇ ਸੁਚੇਤ ਰਹਿਣ, ਤਾਂ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲਣ ਤੇ ਕੋਈ ਵੀ ਵੱਡੀ ਅਣਗਹਿਲੀ ਜਿਹੜੀ ਆ ਨਾ ਕੀਤੀ ਜਾਵੇ।